ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਪੰਜ ਸੌ ਛੇ ਤੋਂ ਲੈ ਕੇ ਪੰਜ ਸੌ ਸੱਤ ਤੱਕ ਸਵਾਇਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਗੂਜਰੀ ਮਹੱਲਾ ਤੀਜਾ, ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਰਤ ਕਰੀ ਇਹ ਮਨ ਨਚਾਈ, ਗੁਰ ਪ੍ਰਸਾਦੀ ਆਪ ਗਵਾਈ। ਚਿੱਤ ਥਿਰ ਰਾਖੈ ਸੋ ਮੁਕਤ ਹੋਵੈ, ਜੋ ਇੱਛੀ ਸੋਈ ਫਲ ਪਾਈ। ਨਾਚ ਰੇ ਮਨ ਗੁਰ ਕੈ ਆਗੈ, ਗੁਰ ਕੈ ਭਾਣੈ ਨਾਚੈ ਤਾਂ ਸੁਖ ਪਾਵੈ। ਅੰਤੈ ਜਮ ਪਉ ਭਾਗੈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਨਾਮ ਧਾਰੀਏ ਰਾਸਾਂ ਪਾਉਂਦੇ ਨੇ ਨਾ, ਉਹ ਕਹਿੰਦੇ ਨੇ ਉਹ ਰਾਸਾਂ ਕਰਕੇ ਉਹਨੂੰ ਭਗਤੀ ਨਹੀਂ ਕਿਹਾ ਜਾ ਸਕਦਾ। ਕਹਿੰਦੇ ਹੇ ਮੇਰੇ ਮਨ, ਤੂੰ ਇਸ ਤਰ੍ਹਾਂ ਦਾ ਨਾਚ ਨੱਚ ਜਿਸ ਤਰ੍ਹਾਂ ਦਾ ਨਾਚ ਗੁਰੂ ਦੀ ਰਜ਼ਾ ਵਿੱਚ ਹੋਵੇ। ਇਸ ਤਰ੍ਹਾਂ ਦਾ ਕਹਿੰਦੇ ਨਾਚ ਨੱਚ, ਕਹਿੰਦੇ ਇਸ ਤਰ੍ਹਾਂ ਦੀ ਨਿਰਤਕਾਰੀ ਕਰ, ਇਸ ਤਰ੍ਹਾਂ ਪਰਮਾਤਮਾ ਦੀ ਸਿਫਤ ਸਲਾਹ ਕਰ ਜਿਸ ਤਰ੍ਹਾਂ ਗੁਰੂ ਦੇ ਦੱਸਿਆ ਹੋਇਆ ਉਪਦੇਸ਼ ਹੋਵੇ। ਕਹਿੰਦੇ ਫਿਰ ਗੁਰੂ ਦੀ ਕਿਰਪਾ ਦੇ ਨਾਲ ਤੇਰੇ ਅੰਦਰੋਂ ਤੇਰਾ ਆਪਾ ਭਾਵ ਖਤਮ ਹੋ ਜਾਊਗਾ। ਕਹਿੰਦੇ ਕਹਿੰਦੇ ਜਿਸ ਤਰ੍ਹਾਂ ਜੀਵ ਆਪਣੇ ਮਨ ਨੂੰ ਸਥਿਰ ਕਰ ਲੈਂਦੇ ਨੇ, ਜਦੋਂ ਜੀਵ ਦਾ ਮਨ ਸਥਿਰ ਹੋ ਗਿਆ ਪਰਮਾਤਮਾ ਦਾ ਨਾਮ ਜਪਣ ਦੇ ਨਾਲ, ਇਹ ਕਹਿੰਦੇ ਅਸਲੀ ਮੁਕਤੀ ਹੈ। ਫਿਰ ਜੀਵ ਸਾਰੇ ਮਨ ਇੱਛਤ ਫਲ ਪਾ ਲੈਂਦਾ ਹੈ। ਕਹਿੰਦੇ ਹੇ ਮੇਰੇ ਮਨ, ਗੁਰੂ ਦੇ ਹੁਕਮ ਦੇ ਅਨੁਸਾਰ ਨੱਚ, ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰ। ਕਹਿੰਦੇ ਜੇ ਤੂੰ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰੇਂਗਾ ਤਾਂ ਤੂੰ ਸੁੱਖ ਪਾਏਂਗਾ ਤੇ ਅੰਤ ਦੇ ਵਿੱਚ ਤੈਨੂੰ ਜਮ ਕੋਲੋਂ ਕੋਈ ਡਰ ਨਹੀਂ ਰਹੂਗਾ। ਤੇਰਾ ਮੌਤ ਦਾ, ਆਤਮਿਕ ਮੌਤ ਦਾ ਸਾਰੇ ਡਰ ਚੁੱਕ ਹੋ ਜਾਣਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਪ ਨਚਾਏ ਸੋ ਭਗਤ ਕਹੀਐ, ਆਪਣਾ ਪਿਆਰ ਆਪ ਲਾਏ। ਆਪੇ ਗਾਵੈ ਆਪ ਸੁਣਾਵੈ, ਇਸ ਮਨ ਅੰਧੇ ਕੋ ਮਾਰਗ ਪਾਏ। ਫਿਰ ਕਹਿੰਦੇ ਜੀਵ ਨੂੰ ਜੋ ਭਗਤੀ ਦੀ ਦਾਤ ਦੇਣੀ ਹੈ, ਆਪਣੀ ਪ੍ਰੀਤ ਦੇਣੀ ਹੈ, ਇਹ ਕਹਿੰਦੇ ਪਰਮੇਸ਼ਰ ਆਪ ਹੀ ਲਾਉਂਦਾ ਹੈ।
ਫਿਰ ਜਿਸ ਜੀਵ ਨੂੰ ਇਹ ਦਾਤ ਮਿਲ ਜਾਂਦੀ ਹੈ ਭਗਤੀ ਦੀ, ਉਹ ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਦੇ ਗੀਤ ਆਪ ਵੀ ਗਾਉਂਦਾ ਹੈ, ਦੂਜਿਆਂ ਨੂੰ ਵੀ ਸਿਫਤ ਸਲਾਹ ਸੁਣਾਉਂਦਾ ਹੈ ਤੇ ਇਸ ਤਰ੍ਹਾਂ ਜਿਹੜਾ ਮਾਇਆ ਵਿੱਚ ਸੁੱਤਾ ਮਨ ਆ, ਉਹਨੂੰ ਪਰਮਾਤਮਾ ਦੇ ਰਸਤੇ ਤੇ ਪਾਉਂਦਾ ਹੈ। ਕਹਿੰਦੇ ਅਨਦਿਨ ਨਾਚੈ ਸਕਤ ਨਿਵਾਰੈ, ਸਿਵ ਕਰ ਨੀਂਦ ਨ ਹੋਈ। ਸਕਤੀ ਕਰ ਜਗਤ ਸੂਤਾ, ਨਾਚੈ ਟਾਪੈ ਅਵਰੋ ਗਾਵੈ, ਮਨਮੁਖ ਭਗਤ ਨ ਹੋਈ। ਫਿਰ ਕਹਿੰਦੇ ਜਿਸ ਜੀਵ ਨੂੰ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਲੱਗ ਜਾਂਦੀ ਆ, ਉਹਨੂੰ ਫਿਰ ਮਾਇਆ ਦੇ ਘਰ ਦੀ ਨੀਂਦ ਨਹੀਂ ਆਉਂਦੀ ਹੈਗੀ, ਉਹ ਫਿਰ ਮਾਇਆ ਤੋਂ ਜਾਗ ਜਾਂਦਾ ਹੈ। ਪਰ ਕਹਿੰਦੇ ਬਾਕੀ ਜੋ ਸੰਸਾਰ ਜੀਵ ਜਦੋਂ ਮਨਮੁਖ ਹੈ, ਉਹ ਕਹਿੰਦੇ ਮਾਇਆ ਦੇ ਵਿੱਚ ਸੁੱਤਾ ਹੈ, ਮਾਇਕ ਪਦਾਰਥਾਂ ਦੇ ਵਿੱਚ ਗਲਤਾਨ ਹੈ, ਪਰਮੇਸ਼ਰ ਦਾ ਨਾਮ ਨਹੀਂ ਜਪਦਾ, ਉਹ ਕਹਿੰਦੇ ਫਿਰ ਭਗਤੀ ਨਹੀਂ ਕਰਦਾ, ਉਹ ਦੁਨਿਆਵੀ ਗੀਤ ਗਾਉਂਦਾ ਹੈ, ਪਰਮੇਸ਼ਰ ਦੀ ਸਿਫਤ ਸਲਾਹ ਦੇ ਗੀਤ ਨਹੀਂ ਗਾਉਂਦਾ। ਸੁਰ ਨਰ ਵਿਰਤ ਪਖ ਕਰਮੀ ਨਾਚੇ, ਮੁਨ ਜਨ ਗਿਆਨ ਵਿਚਾਰੀ। ਸਿੱਧ ਸਾਧਕ ਲਿਵ ਲਾਗੀ ਨਾਚੇ, ਜਿਨ ਗੁਰਮੁਖ ਬੁੱਧ ਵਿਚਾਰੀ। ਜਿਹੜੇ ਕਹਿੰਦੇ ਫਿਰ ਉੱਚੀ ਆਤਮਿਕ ਅਵਸਥਾ ਵਾਲੇ ਜੀਵ ਨੇ, ਕਹਿੰਦੇ ਉਹ ਮਾਇਆ ਤੋਂ ਉਪਰਾਮ ਨੇ, ਉਹ ਗੁਰੂ ਦੇ ਦੱਸੇ ਹੋਏ ਗਿਆਨ ਦੀ ਵਿਚਾਰ ਕਰਦੇ ਨੇ। ਜਿਹੜੇ ਕਹਿੰਦੇ ਪਰਮੇਸ਼ਰ ਨੂੰ ਪਾਉਣ ਦੇ ਲਈ ਆਪਣੇ ਸਰੀਰ ਨੂੰ, ਆਪਣੇ ਮਨ ਨੂੰ ਸਾਧ ਰਹੇ ਨੇ, ਉਹ ਕਹਿੰਦੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਪ੍ਰੀਤ ਲਾ ਕੇ ਇਹ ਨਾਚ ਨੱਚ ਰਹੇ ਨੇ। ਉਹ ਕਹਿੰਦੇ ਗੁਰੂ ਦੁਆਰਾ ਦੱਸੀ ਹੋਈ ਮੱਤ ਲੈ ਕੇ ਪਰਮੇਸ਼ਰ ਦੇ ਨਾਮ ਦੀ ਵਿਚਾਰ ਕਰਦੇ ਨੇ। ਖੰਡ ਬ੍ਰਹਮੰਡ ਤ੍ਰੈ ਗੁਣ ਨਾਚੇ, ਜਿਨ ਲਾਗੀ ਹਰ ਲਿਵ ਤੁਮਾਰੀ। ਜੀ ਜੰਤ ਸਭੇ ਹੀ ਨਾਚੇ, ਨਾਚੇ ਖਾਣੀ ਚਾਰੀ। ਕਹਿੰਦੇ ਸਾਰੇ ਖੰਡਾਂ ਬ੍ਰਹਿਮੰਡਾਂ ਦੇ ਜੀਵ ਮਾਇਆ ਦੇ ਤਿੰਨਾਂ ਗੁਣਾਂ ਵਿੱਚ ਨਾਚ ਕਰ ਰਹੇ ਨੇ, ਪਰ ਕਹਿੰਦੇ ਜਿਨ੍ਹਾਂ ਨੂੰ ਪਰਮੇਸ਼ਰ ਜੀ ਤੁਹਾਡੀ ਲਿਵ ਲੱਗ ਗਈ ਆ, ਉਹ ਤੁਹਾਡੇ ਨਾਮ ਜਪਣ ਦਾ ਨਾਚ ਨੱਚਦੇ ਨੇ। ਕਹਿੰਦੇ ਸੰਸਾਰ ਦੀਆਂ ਜਿੰਨੀਆਂ ਵੀ ਖਾਣੀਆਂ ਨੇ ਚਾਰੇ, ਸਾਰੇ ਜੀ ਜੰਤ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਚ ਕਰ ਰਹੇ ਨੇ। ਕੋਈ ਮਾਇਆ ਦਾ ਨਾਚ ਕਰ ਰਿਹਾ ਹੈ, ਕੋਈ ਪਰਮੇਸ਼ਰ ਦੇ ਨਾਮ ਜਪਣ ਦਾ ਨਾਚ ਕਰ ਰਿਹਾ ਹੈ। ਜਿਵੇਂ ਜਿਵੇਂ ਕਹਿੰਦੇ ਪਰਮੇਸ਼ਰ ਨੇ ਹਰ ਇੱਕ ਜੀਵ ਨੂੰ ਲਾਇਆ ਹੈ।
ਜੋ ਤੁਧ ਭਾਵੈ ਸੇਈ ਨਾਚੈ, ਜਿਨ ਗੁਰਮੁਖ ਸ਼ਬਦ ਲਿਵ ਲਾਏ। ਸੇ ਭਗਤ ਸੇ ਤਤ ਗਿਆਨੀ, ਜਿਨ ਕੋ ਹੁਕਮ ਮਨਾਏ। ਕਹਿੰਦੇ ਹੇ ਪਰਮੇਸ਼ਰ ਜੀ, ਜਿਵੇਂ ਤੈਨੂੰ ਚੰਗਾ ਲੱਗਦਾ ਹੈ, ਜੀਵ ਗੁਰੂ ਦੇ ਸਨਮੁਖ ਰਹਿ ਕੇ ਤੇਰੇ ਚਰਨਾਂ ਦੇ ਵਿੱਚ ਗੁਰੂ ਦੇ ਸ਼ਬਦ ਦੇ ਨਾਲ ਪ੍ਰੀਤ ਪਾਉਂਦੇ ਨੇ, ਜਿਨ੍ਹਾਂ ਨੂੰ ਕਹਿੰਦੇ ਤੂੰ ਆਪਣਾ ਹੁਕਮ ਆਪ ਮਨਾ ਰਹਿਣਾ ਹੈ, ਆਪਣਾ ਭਾਣਾ ਜਿਨ੍ਹਾਂ ਨੂੰ ਮਿੱਠਾ ਲਵਾ ਦਿੰਦਾ ਹੈ, ਉਹੀ ਭਗਤ ਬਣਦੇ ਨੇ, ਉਹੀ ਜੀਵਨ ਦੀ ਅਸਲੀਅਤ ਨੂੰ ਸਮਝਦੇ ਨੇ, ਕਹਿੰਦੇ ਤੇਰੇ ਹੁਕਮ ਵਿੱਚ ਚੱਲਦੇ ਨੇ। ਏਹਾ ਭਗਤ ਸੱਚੇ ਸਿਉ ਲਿਵ ਲਾਗੈ, ਬਿਨ ਸੇਵਾ ਭਗਤ ਨ ਹੋਈ। ਕਹਿੰਦੇ ਪਰਮੇਸ਼ਰ ਦੀ ਜਿਹੜੀ ਹੈਗੀ ਆ ਭਗਤੀ, ਉਹ ਹੈ ਜਿਸ ਤਰ੍ਹਾਂ ਗੁਰੂ ਨੇ ਉਪਦੇਸ਼ ਦਿੱਤਾ, ਪਰਮੇਸ਼ਰ ਦਾ ਨਾਮ ਜਪਣਾ, ਇਹ ਹੈ ਪਰਮਾਸ਼ ਪਰਮੇਸ਼ਰ ਦੀ ਸੇਵਾ ਭਗਤੀ। ਕਹਿੰਦੇ ਇਹ ਭਗਤ ਸੱਚੇ ਸਿਉ ਲਿਵ ਲਾਗੇ। ਇਸ ਤਰ੍ਹਾਂ ਸੇਵਾ ਭਗਤੀ ਕਰਨ ਦੇ ਨਾਲ, ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਪਰਮੇਸ਼ਰ ਦੇ ਵਿੱਚ ਜੀਵ ਦਾ ਪ੍ਰੇਮ ਪੈ ਜਾਂਦਾ। ਜੀਵਤ ਮਰੈ ਤਾਂ ਸ਼ਬਦ ਵਿਚਾਰੈ, ਤਾਂ ਸੱਚ ਪਾਵੈ ਕੋਈ। ਕਹਿੰਦੇ ਇਸ ਤਰ੍ਹਾਂ ਜਦੋਂ ਜੀਵਨ ਦੌਰਾਨ ਜੀਵ ਗੁਰੂ ਦੇ ਸ਼ਬਦ ਦੀ ਵਿਚਾਰ ਦੇ ਰਾਹੀਂ ਵਿਕਾਰਾਂ ਵੱਲੋਂ ਮਨ ਮਾਰ ਲੈਂਦੇ ਨੇ, ਤਾਂ ਫਿਰ ਪਰਮੇਸ਼ਰ ਦੇ ਨਾਲ ਮਿਲਾਪ ਹੁੰਦਾ ਉਹਨਾਂ ਦਾ। ਮਾਇਆ ਕੈ Arth ਬਹੁਤ ਲੋਕ ਨਾਚੇ, ਕੋ ਵਿਰਲਾ ਤਤ ਵਿਚਾਰੀ। ਗੁਰ ਪ੍ਰਸਾਦੀ ਸੋਈ ਜਨ ਪਾਏ, ਜਿਨ ਕੋ ਕਿਰਪਾ ਤੁਮਾਰੀ। ਕਹਿੰਦੇ ਮਾਇਆ ਦੇ ਪ੍ਰੇਮ ਦੇ ਵਿੱਚ ਤੇ ਜਗਤ ਤਕਰੀਬਨ ਗਲਤਾਨ ਹੈ, ਬਹੁਤ ਬਹੁਤਾ ਜਗਤ ਮਾਇਆ ਦੇ ਵਿੱਚ ਹੀ ਉਲਝਿਆ ਹੋਇਆ ਹੈ। ਕਹਿੰਦੇ ਕੋਈ ਵਿਰਲਾ ਹੀ ਹੈ ਜੋ ਜੀਵਨ ਦੀ ਅਸਲੀਅਤ ਨੂੰ ਸਮਝਦਾ ਹੈ। ਫਿਰ ਕਹਿੰਦੇ ਹੇ ਪਰਮੇਸ਼ਰ ਜੀ, ਜਿਹਦੇ ਉੱਪਰ ਤੇ ਤੁਹਾਡੀ ਕਿਰਪਾ ਹੈ, ਉਹ ਗੁਰੂ ਦੇ ਕਿਰਪਾ ਦੇ ਨਾਲ ਤੁਹਾਡਾ ਅਨੁਭਵ ਪ੍ਰਾਪਤ ਕਰਦੇ ਨੇ, ਤੁਹਾਡਾ ਮਿਲਾਪ ਪ੍ਰਾਪਤ ਕਰਦੇ ਨੇ। ਇਕਦਮ ਸਾਚਾ ਵਿਸਰੈ, ਸਾ ਵੇਲਾ ਬਿਰਥਾ ਜਾਏ। ਸਾਹੇ ਸਾਹੇ ਸਦਾ ਸਮਾਲੀਐ, ਆਪੇ ਬਖਸ਼ੇ ਕਰੇ ਰਜਾਏ। ਕਹਿੰਦੇ ਜੇ ਪਰਮੇਸ਼ਰ ਦਾ ਨਾਮ ਜਪਣ ਤੋਂ ਇੱਕ ਪਲ ਵੀ ਕਹਿੰਦੇ ਬਿਰਥਾ ਜਾਂਦਾ, ਜੇ ਇੱਕ ਪਲ ਵਿੱਚ ਵੀ ਪਰਮੇਸ਼ਰ ਦਾ ਨਹੀਂ ਨਾਮ ਜਪਦੇ ਤਾਂ ਉਹ ਵੀ ਸਮਝੋ ਵਿਅਰਥ ਚਲੇ ਗਿਆ ਕਹਿੰਦੇ। ਫਿਰ ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਜੀਵ ਤੇ ਤੁਹਾਡੀ ਆਪਣੀ ਕਿਰਪਾ, ਉਹ ਕਹਿੰਦੇ ਹਰ ਇੱਕ ਸਾਹ ਦੇ ਨਾਲ ਤੁਹਾਡਾ ਨਾਮ ਜਪਦੇ ਨੇ, ਸਾਸ ਸਾਸ ਕਹਿੰਦੇ ਤੁਹਾਡਾ ਨਾਮ ਜਪਦੇ ਨੇ, ਜਿਹਦੇ ਤੇ ਤੁਹਾਡੀ ਬਖਸ਼ਿਸ਼ ਆ।
ਸੇਈ ਨਾਚੈ ਜੋ ਤੁਧ ਭਾਵੈ, ਜੇ ਗੁਰਮੁਖ ਸ਼ਬਦ ਵਿਚਾਰੀ। ਕਹੁ ਨਾਨਕ ਸੇ ਸਹਿਜ ਸੁਖ ਪਾਵੈ, ਜਿਨ ਕੋ ਨਦਰ ਤੁਮਾਰੀ। ਕਹਿੰਦੇ ਹੇ ਪਰਮੇਸ਼ਰ ਜੀ, ਜਿਹੜੇ ਜੀਵ ਗੁਰੂ ਦੇ ਸਨਮੁਖ ਰਹਿ ਕੇ ਗੁਰੂ ਦੇ ਸ਼ਬਦ ਰਾਹੀਂ ਤੁਹਾਡਾ ਨਾਮ ਜਪਦੇ ਨੇ, ਕਹਿੰਦੇ ਉਹੀ ਜਪਦੇ ਨੇ ਜੋ ਤੁਹਾਨੂੰ ਚੰਗੇ ਲੱਗਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਜਿਨ੍ਹਾਂ ਉੱਤੇ ਤੁਹਾਡੀ ਮਿਹਰ ਦੀ ਨਜ਼ਰ ਹੋ ਜਾਂਦੀ ਆ, ਉਹਨਾਂ ਨੂੰ ਨਾਮ ਦੀ ਦਾਤ ਮਿਲਦੀ ਆ। ਨਾਮ ਦੀ ਦਾਤ ਦੁਆਰਾ ਉਹ ਆਨੰਦਿਤ ਰਹਿੰਦੇ ਨੇ, ਉਹ ਸਾਰੇ ਸੁੱਖ ਪਾ ਲੈਂਦੇ ਨੇ। ਗੂਜਰੀ ਮਹੱਲਾ ਚੌਥਾ, ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਬਿਨ ਜੀਅਰਾ ਰਹਿ ਨਾ ਸਕੈ, ਜਿਉ ਬਾਲਕ ਖੀਰ ਅਧਾਰੀ। ਅਗਮ ਅਗੋਚਰ ਪ੍ਰਭ ਗੁਰਮੁਖ ਪਾਈਐ, ਆਪਣੇ ਸਤਿਗੁਰ ਕੈ ਬਲਿਹਾਰੀ। ਮਨ ਰੇ ਹਰ ਕੀਰਤ ਤਰ ਤਾਰੀ। ਗੁਰਮੁਖ ਨਾਮ ਅੰਮ੍ਰਿਤ ਜਲ ਪਾਈਐ, ਜਿਨ ਕੋ ਕਿਰਪਾ ਤੁਮਾਰੀ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਕਹਿੰਦੇ ਮੇਰਾ ਹਿਰਦਾ ਤੁਹਾਡਾ ਨਾਮ ਜਪਣ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦਾ, ਜਿਵੇਂ ਛੋਟਾ ਬੱਚਾ ਦੁੱਧ ਤੋਂ ਬਿਨਾਂ ਨਹੀਂ ਰਹਿ ਸਕਦਾ, ਉਹਨੂੰ ਦੁੱਧ ਦਾ ਆਸਰਾ, ਕਹਿੰਦੇ ਮੈਨੂੰ ਤੁਹਾਡੇ ਨਾਮ ਦਾ ਆਸਰਾ ਹੈ। ਹੇ ਕਹਿੰਦੇ ਅਪਹੁੰਚ ਪਰਮੇਸ਼ਰ ਜੀ, ਜਿੱਥੇ ਤੱਕ ਸਾਡੀਆਂ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ, ਉਸ ਪਰਮੇਸ਼ਰ ਨੂੰ ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਪਾਇਆ ਜਾ ਸਕਦਾ। ਮੈਂ ਆਪਣੇ ਸਤਿਗੁਰ ਤੋਂ ਬਲਿਹਾਰੇ ਹਾਂ, ਕਿਉਂਕਿ ਸਤਿਗੁਰ ਦੇ ਰਾਹੀਂ ਹੀ ਪਰਮੇਸ਼ਰ ਨੂੰ ਪਾਇਆ ਜਾ ਸਕਦਾ ਹੈ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰ, ਜਿਸ ਦੀ ਬਰਕਤ ਸਦਕਾ ਤੂੰ ਇਸ ਸੰਸਾਰ ਦੇ ਭਵਜਲ ਨੂੰ ਤਰ ਜਾਏਗਾ। ਕਹਿੰਦੇ ਗੁਰਮੁਖ ਨਾਮ ਅੰਮ੍ਰਿਤ ਜਲ ਪਾਈਐ, ਜਿਨ ਕੋ ਕਿਰਪਾ ਤੁਮਾਰੀ। ਕਹਿੰਦੇ ਹੇ ਪਰਮੇਸ਼ਰ ਜੀ, ਗੁਰੂ ਦੇ ਸਨਮੁਖ ਰਹਿ ਕੇ ਤੁਹਾਡਾ ਨਾਮ ਅੰਮ੍ਰਿਤ ਉਸ ਜੀਵ ਨੂੰ ਹੀ ਮਿਲਦਾ ਹੈ ਜਿਹਦੇ ਤੇ ਤੁਹਾਡੀ ਕਿਰਪਾ ਹੁੰਦੀ ਹੈ। ਸਨਕ ਸਨੰਦਨ ਨਾਰਦ ਮੁਨ ਸੇਵੈ, ਅਨਿ ਦਿਨ ਜਪਤ ਰਹੇ ਬਨਵਾਰੀ। ਸਰਣਾਗਤ ਪ੍ਰਹਿਲਾਦ ਜਨ ਆਏ, ਤਿਨ ਕੀ ਪੈਜ ਸਵਾਰੀ।
ਇਹ ਰਿਸ਼ੀ ਲੋਕ ਜਿਹੜੇ ਸਨਕ ਸਨੰਦਨ ਨੇ, ਇਹ ਬ੍ਰਹਮਾ ਦੇ ਚਾਰ ਪੁੱਤਰ ਮੰਨੇ ਗਏ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਉਹ ਹਰ ਵਕਤ ਤੁਹਾਡਾ ਨਾਮ ਜਪਦੇ ਨੇ, ਸਭ ਨੂੰ ਤੁਹਾਨੂੰ ਮਿਲਣ ਦੀ ਤਾਂਘ ਹੈ ਕਹਿੰਦੇ। ਫਿਰ ਕਹਿੰਦੇ ਪ੍ਰਹਿਲਾਦ ਭਗਤ ਤੁਹਾਡੀ ਸ਼ਰਨ ਚ ਆਏ ਤੇ ਤੁਸੀਂ ਸ਼ਰਨ ਆਏ ਦੀ ਲਾਜ ਰੱਖੀ ਭਗਤ ਦੀ। ਅਲਖ ਨਿਰੰਜਨ ਏਕੋ ਵਰਤੈ, ਏਕਾ ਜੋਤ ਮੁਰਾਰੀ। ਸਭ ਜਾਚਕ ਤੂੰ ਏਕੋ ਦਾਤਾ, ਮੰਗੈ ਹਾਥ ਪਸਾਰੀ। ਕਹਿੰਦੇ ਹੇ ਮਾਇਆ ਤੋਂ ਨਿਰਲੇਪ ਪਰਮੇਸ਼ਰ ਜੀ, ਹੇ ਅਦ੍ਰਿਸ਼ਟ ਪਰਮੇਸ਼ਰ ਜੀ, ਕਹਿੰਦੇ ਸਾਰੇ ਸੰਸਾਰ ਦੇ ਵਿੱਚ ਤੁਹਾਡੀ ਹੀ ਜੋਤ ਪਸਰੀ ਹੋਈ ਹੈ। ਸਾਰੇ ਕਹਿੰਦੇ ਮੰਗਤੇ ਨੇ ਤੇ ਹੱਥ ਅੱਡ ਅੱਡ ਕੇ ਇੱਕ ਤੁਹਾਡੇ ਕੋਲੋਂ ਹੀ ਮੰਗ ਰਹੇ ਨੇ ਸਾਰੀਆਂ ਦਾਤਾਂ। ਭਗਤ ਜਨਾਂ ਕੀ ਊਤਮ ਬਾਣੀ, ਗਾਵੈ ਅਕਥ ਕਥਾ ਨਿਤ ਨਿਆਰੀ। ਸਫਲ ਜਨਮ ਭਇਆ ਤਿਨ ਕੇਰਾ, ਆਪ ਤਰੇ ਕੁਲ ਤਾਰੀ। ਜੋ ਕਹਿੰਦੇ ਪਰਮੇਸ਼ਰ ਦੇ ਭਗਤ ਨੇ, ਉਹ ਸਦਾ ਹੀ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਉਹ ਪਰਮੇਸ਼ਰ ਦੀਆਂ ਅਕੱਥ ਕਹਾਣੀਆਂ ਕੱਥਦੇ ਨੇ। ਕਹਿੰਦੇ ਉਹਨਾਂ ਦੇ ਜਿਹੜੇ ਬਚਨ ਨੇ ਬੜੇ ਨਿਰਮੋਲਕ ਹੋ ਜਾਂਦੇ ਨੇ। ਕਹਿੰਦੇ ਉਹਨਾਂ ਦਾ ਜਨਮ ਸਫਲ ਹੋ ਜਾਂਦਾ, ਉਹ ਆਪਣੇ ਸੰਗੀ ਸਾਥੀਆਂ ਨੂੰ, ਆਪਣੀਆਂ ਕੁੱਲਾਂ ਨੂੰ ਵੀ ਭਵਜਲ ਤੋਂ ਤਾਰ ਲੈਂਦੇ ਨੇ। ਮਨਮੁਖ ਦੁਬਿਧਾ ਦੁਰਮਤ ਵਿਆਪੇ, ਜਿਨ ਅੰਤਰ ਮੋਹ ਗੁਬਾਰੀ। ਸੰਤ ਜਨਾਂ ਕੀ ਕਥਾ ਨ ਪਾਵੈ, ਓਏ ਡੂਬੈ ਸਣ ਪਰਵਾਰੀ। ਦੂਜੇ ਪਾਸੇ ਆਪਣੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਜੋ ਹਮੇਸ਼ਾ ਦੁਬਿਧਾ ਵਿੱਚ ਰਹਿੰਦੇ ਨੇ, ਜੋ ਹਮੇਸ਼ਾ ਆਪਣੀ ਮੱਤ ਦੇ ਪਿੱਛੇ ਚੱਲਦੇ ਨੇ, ਮਾਇਆ ਦੇ ਵਿੱਚ, ਮੋਹ ਦੇ ਵਿੱਚ, ਅਭਿਮਾਨ ਦੇ ਵਿੱਚ ਰਹਿੰਦੇ ਨੇ। ਉਹਨਾਂ ਨੂੰ ਸੰਤ ਜਨਾਂ ਦੀ, ਪਰਮੇਸ਼ਰ ਦੀ ਸੁਣਾਈ ਹੋਈ ਕਥਾ ਚੰਗੀ ਨਹੀਂ ਲੱਗਦੀ। ਉਹ ਇਸ ਸੰਸਾਰ ਦੇ ਭਵਜਲ ਦੇ ਵਿੱਚ ਡੁੱਬ ਜਾਂਦੇ ਨੇ ਤੇ ਨਾਲ ਹੀ ਆਪਣੇ ਪਰਿਵਾਰ ਨੂੰ ਵੀ ਡੁਬੋ ਲੈਂਦੇ ਨੇ, ਉਹ ਵੀ ਨਹੀਂ ਤਰ ਸਕਦਾ। ਨਿੰਦਕ ਨਿੰਦਾ ਕਰ ਮਲ ਧੋਵੈ, ਉਹ ਮਲ ਪਖ ਮਾਇਆ ਧਾਰੀ। ਸੰਤ ਜਨਾਂ ਕੀ ਨਿੰਦਾ ਵਿਆਪੇ, ਨਾ ਉਰਵਾਰ ਨ ਪਾਰੀ। ਜਿਹੜੇ ਕਹਿੰਦੇ ਨਿੰਦਕ ਲੋਕ ਨੇ, ਉਹ ਦੂਜਿਆਂ ਦੀ ਨਿੰਦਾ ਦਾ ਭਾਰ ਚੁੱਕਦੇ ਨੇ। ਕਹਿੰਦੇ ਉਹ ਨਿੰਦਾ ਦੀ ਮੈਲ ਦੇ ਨਾਲ ਆਪਣੇ ਆਪ ਨੂੰ ਕੁਚੀਲ ਕਰਦੇ ਨੇ। ਕਹਿੰਦੇ ਉਹ ਜਿਹੜੀ ਸੰਤ ਜਨਾਂ ਦੀ ਨਿੰਦਾ ਕਰਦੇ ਨੇ, ਉਹਦੇ ਕਾਰਨ ਕਹਿੰਦੇ ਉਸ ਇਸ ਸੰਸਾਰ ਸਾਗਰ ਦੇ ਨਾ ਇਸ ਪਾਰ ਨਾ ਉਸ ਪਾਰ, ਉਹਨਾਂ ਦਾ ਪਾਰ ਉਤਾਰਾ ਨਹੀਂ ਹੁੰਦਾ। ਕਹਿੰਦੇ ਇਹ ਪਰਪੰਚ ਖੇਲ ਕੀਆ ਸਭ ਕਰਤੈ, ਹਰ ਕਰਤੈ ਸਭ ਕਲ ਧਾਰੀ। ਹਰ ਏਕੋ ਸੂਤ ਵਰਤੈ ਜੁਗ ਅੰਤਰ, ਸੂਤ ਖਿੰਚੈ ਏਕੰਕਾਰੀ। ਕਹਿੰਦੇ ਇਹ ਜੋ ਜਗਤ ਦਾ ਖੇਲ ਹੈ, ਮਨਮੁਖ ਨੇ, ਗੁਰਮੁਖ ਨੇ, ਮਾਇਆਧਾਰੀ ਨੇ, ਪਰਮੇਸ਼ਰ ਨੂੰ ਪ੍ਰੇਮ ਕਰਨ ਵਾਲੇ ਨੇ, ਇਹ ਸਭ ਕੁਝ ਕਹਿੰਦੇ ਪਰਮੇਸ਼ਰ ਦੀ ਖੇਡ ਹੈ। ਸਾਰੀ ਸੱਤਾ ਜੋ ਹੈ ਸੰਸਾਰ ਵਿੱਚ ਵਰਤ ਰਹੀ ਹੈ, ਉਹ ਪਰਮੇਸ਼ਰ ਦੇ ਆਸਰੇ ਤੇ ਹੈ। ਸਾਰਾ ਸੰਸਾਰ ਪਰਮੇਸ਼ਰ ਦੇ ਆਸਰੇ ਤੇ ਇੱਕ ਸੂਤੀ, ਇੱਕ ਸੂਤ ਧਾਗੇ ਵਿੱਚ ਜਿਵੇਂ ਪਰੋਇਆ ਹੋਇਆ ਹੈ, ਤੇ ਉਹ ਪਰਮੇਸ਼ਰ ਦੀ ਸੱਤਾ ਹੈ। ਕਹਿੰਦੇ ਸੱਤਿਆ ਤੇ ਕਹਿੰਦੇ ਸੰਸਾਰ ਟਿਕਿਆ ਹੋਇਆ ਹੈ। ਜਦੋਂ ਇਸ ਸੂਤਰ ਦੇ ਵਿੱਚੋਂ ਪਰਮੇਸ਼ਰ ਆਪਣੀ ਸੱਤਿਆ ਕੱਢ ਲੈਂਦੇ ਨੇ, ਫਿਰ ਸੰਸਾਰ ਸਾਰਾ ਇੱਕ ਪਰਮੇਸ਼ਰ ਦੇ ਵਿੱਚ ਸਮਾ ਜਾਂਦਾ ਹੈ। ਫਿਰ ਪਰਮੇਸ਼ਰ ਪਹਿਲਾਂ ਦੀ ਵਾਂਗ ਇੱਕ ਪਰਮੇਸ਼ਰ ਰਹਿ ਜਾਂਦੇ ਨੇ। ਇਹ ਸਾਰਾ ਜਗਤ ਦਾ ਪਸਾਰਾ ਸਾਰਾ ਇਕੱਠਾ ਹੋ ਕੇ ਪਰਮੇਸ਼ਰ 'ਚ ਸਮਾ ਜਾਂਦਾ, ਇਹ ਜਦੋਂ ਪਰਮੇਸ਼ਰ ਦੀ ਲੀਲਾ ਹੋਵੇ। ਰਸ ਨਿਰਸਨ ਰਸ ਗਾਵੇ ਹਰ ਗੁਣ, ਰਸਨਾ ਹਰ ਰਸ ਧਾਰੀ। ਰਸ ਨਿਰਸਨ ਰਸ ਗਾਵੈ ਹਰ ਗੁਣ, ਰਸਨਾ ਹਰ ਰਸ ਧਾਰੀ। ਨਾਨਕ ਹਰ ਵਿਨ ਅਵਰ ਨ ਮੰਗੋ, ਹਰ ਰਸ ਪ੍ਰੀਤ ਪਿਆਰੀ। ਕਹਿੰਦੇ ਉਸ ਪਰਮੇਸ਼ਰ ਦੇ ਗੁਣ ਗਾਵੋ। ਕਹਿੰਦੇ ਕਹਿੰਦੇ ਇਹ ਰਸਨਾ ਉਸ ਪਰਮੇਸ਼ਰ ਦੇ ਗੁਣ ਗਾ ਗਾ ਕੇ, ਪਰਮੇਸ਼ਰ ਦੇ ਗੁਣ ਗਾਉਣ ਦੇ ਨਾਲ ਰਸ ਨਾਲ ਭਰ ਜਾਂਦੀ ਹੈ। ਇਹਨੂੰ ਪਰਮੇਸ਼ਰ ਦੇ ਨਾਮ ਰਸ ਦਾ ਆਧਾਰ ਹੈ। ਕਹਿੰਦੇ ਨਾਨਕ ਜੀ ਕਹਿੰਦੇ ਨੇ, ਮੈਂ ਪਰਮੇਸ਼ਰ ਦੀ ਨਾਮ ਰਸ ਦੀ ਪ੍ਰੀਤ ਨੂੰ ਛੱਡ ਕੇ ਹੋਰ ਸੰਸਾਰ ਦੀ ਕੋਈ ਵਸਤੂ ਪਰਮੇਸ਼ਰ ਕੋਲੋਂ ਨਹੀਂ ਮੰਗ ਰਿਹਾ। ਮੈਨੂੰ ਸਿਰਫ ਤੇ ਸਿਰਫ ਪਰਮੇਸ਼ਰ ਦੇ ਨਾਮ ਅੰਮ੍ਰਿਤ ਦਾ ਰਸ ਚਾਹੀਦਾ। ਅੰਮ੍ਰਿਤ ਰੂਪੀ ਜੋ ਨਾਮ ਆ, ਉਸ ਜਲ ਦਾ ਰਸ ਮੈਨੂੰ ਚਾਹੀਦਾ। ਮੈਂ ਪਰਮੇਸ਼ਰ ਤੋਂ ਸਿਰਫ ਉਹੀ ਮੰਗ ਰਿਹਾ, ਸੰਸਾਰ ਦੀ ਕੋਈ ਚੀਜ਼ ਦੀ ਤਾਂਘ ਨਹੀਂ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।